Waheguru ji ਕਾ ਖਾਲਸਾ, Waheguru ji ਕੀ ਫਤਿਹ। ਉਮੀਦ ਕਰਦੀ ਹਾਂ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ, ਤੰਦਰੁਸਤ ਹੋਣਗੇ, ਚੜ੍ਹਦੀਆਂ ਕਲਾ ਵਿੱਚ ਹੋਣਗੇ, ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਣਗੇ। ਹਾਂਜੀ, ਸ਼ਾਮ ਦਾ ਟਾਈਮ ਹੋਇਆ ਸੀ, ਦੁਪਹਿਰ ਦਾ ਟਾਈਮ ਹੋਇਆ ਵਾ ਸੀ। ਆਪਾਂ ਨਾ ਚਾਹ ਬਣਾਉਣ ਲੱਗੇ ਵੇ ਸੀ। ਬੱਚੇ ਕਹਿੰਦੇ ਚਾਹ ਪੀਣੀ ਹੈ, ਤਾਂ ਕਰਕੇ ਆਪਾਂ ਨੇ ਨਾ ਹੁਣ ਚਾਹ ਬਣਾ ਕੇ ਹਟੇ ਹਾਂ। ਅੱਜ ਨਾ ਮੇਰਾ ਨਾ ਸਰੀਰ ਠੀਕ ਨਹੀਂ ਸੀ ਹੈਗਾ, ਮੈਨੂੰ ਨਾ ਬੁਖਾਰ ਹੋਇਆ ਵਦੀ ਔਰ ਮਤਲਬ ਨਾ ਲੱਤਾਂ ਬਾਹਾਂ ਬਹੁਤ ਜ਼ਿਆਦਾ ਦੁਖਦੀਆਂ ਤੇ ਦਰਦ ਹੋ ਰਿਹਾ ਸੀ ਲੱਤਾਂ ਬਾਹਾਂ 'ਚ। ਸਰੀਰ ਅੱਜ ਮੇਰਾ ਬਿਲਕੁਲ ਵੀ ਠੀਕ ਨਹੀਂ ਸੀ ਹੈਗਾ। ਅੱਜ ਮੇਰਾ ਬਲੌਗ ਬਣਾਉਣ ਨੂੰ ਜਮੀ ਦਿਲ ਨਹੀਂ ਤੀ ਕਰਦਾ ਹੈਗਾ। ਚਲੋ ਫਿਰ ਵੀ ਬਣਾਉਣਾ ਪੈਂਦਾ ਹੀ ਹੈ, ਹੈ ਨਾ, ਕੰਮ ਤਾਂ ਕਰਨਾ ਹੀ ਹੈ, ਹੈ ਨਾ, ਕੰਮ ਕਰਨਾ ਪੈਂਦਾ ਹੀ ਹੈ, ਹੈ ਨਾ, ਘਰ ਦਾ ਵੀ ਕੰਮ ਕਰਨਾ ਪੈਂਦਾ। ਹਾਂਜੀ, ਆਪਾਂ ਫਿਰ ਨਾ ਇੱਧਰ ਭਾਂਡੇ ਪਏ ਸੀ, ਮੈਂ ਕਿਹਾ ਚੱਲ ਭਾਂਡੇ ਵੀ ਮਾਂਜ ਦੇਵਾਂ। ਅੱਜ ਤਾਂ ਨਾ ਮੈਂ ਸਾਜਰੇ ਕੰਮ ਨਿਬੇੜ ਕੇ ਨਾ ਅੱਜ ਪੈ ਗਈ ਸੀ। ਮੈਂ ਸਾਢੇ ਕੁ ਬਾਰਾਂ ਵਜੇ ਨਾ ਕੰਮ ਨਿਬੇੜ ਕੇ ਅੱਜ ਮੈਂ ਪੈ ਗਈ। ਫਿਰ ਮੇਰਾ ਜਮੀ ਸਰੀਰ ਜਮੀ ਬਿਲਕੁਲ ਨਹੀਂ ਸੀ ਠੀਕ ਹੈਗਾ। ਹਾਂਜੀ, ਆਪਾਂ ਹੁਣ ਉਰੇ ਭਾਂਡੇ ਮਾਂਜਦੇ ਤੀ, ਮੈਂ ਤੋਂ ਨਾ ਹਿੰਮਤ ਨਹੀਂ ਤੀ ਹੋ ਸਹੀ ਹੋ ਰਹੀ ਤੀ। ਮੈਂ ਬਹੁਤ ਮਤਲਬ ਬਹੁਤ ਔਖਾ ਕੰਮ ਕਰਿਆ ਜਿਹੜਾ ਕੰਮ ਕਰਿਆ। ਚਲੋ ਜੀ, ਕੰਮ ਤਾਂ ਕਰਨਾ ਹੀ ਕਰਨਾ। ਹਾਂਜੀ, ਆਪਾਂ ਹੁਣ ਉਰੇ ਭਾਂਡੇ ਮਾਂਜਣ ਲੱਗ ਗਏ ਸੀ। ਮੈਂ ਕਿਹਾ ਚੱਲ ਭਾਂਡੇ ਵੀ ਕਚੱਲ ਦਵਾਂ। ਏਕਮਜੋਤ ਸਕੂਲ ਤੋਂ ਆਇਆ ਸੀ, ਏਕਮ ਵੀ ਚਾਹ ਮੰਗਣ ਲੱਗ ਗਿਆ, ਮੰਮੀ ਕਹਿੰਦਾ ਚਾਹ ਪੀਣੀ ਆ, ਮੈਂ ਤਾਂ ਕਰਕੇ ਚਾਹ ਬਣਾਉਣ ਲੱਗ ਗਈ ਫਿਰ। ਹਾਂਜੀ, ਆਪਣੀ ਬਾਹਰ ਫਿਰ ਮੈਂ ਚੁੱਲ੍ਹੇ ਪਰ ਮੈਂ ਕਿਹਾ ਚਲੋ ਦਾਲ ਵੀ ਧਰ ਦੇਣੀ ਆ, ਬਣੀ ਜਾਊਗੀ, ਰਿੱਝੀ ਜਾਊਗੀ। ਆਪਾਂ ਫਿਰ ਮੂੰਗੀ ਦੀ ਯਾਰ ਰਾਜਮਾਂਹ ਵਿੱਚ ਪਾ ਕੇ, ਘੋਟਵੇਂ ਛੋਲਿਆਂ ਦੀ ਦਾਲ ਵਿੱਚ ਪਾ ਕੇ, ਵਿੱਚ ਮਾਂਹ ਪਾ ਲਏ ਸੀ, ਚਾਰੇ ਮਿਕਸ ਕਰਕੇ ਇਹਨਾਂ ਦੀ ਦਾਲ ਧਰੀ ਵੀ ਸੀ ਮੇਰੀ ਚੁੱਲ੍ਹੇ 'ਤੇ। ਮੈਂ ਚੱਲ ਚੁੱਲ੍ਹੇ 'ਤੇ ਦਾਲ ਬਣਾ ਦਿੰਦੇ ਹਾਂ। ਮੈਂ ਫਿਰ ਉੱਧਰ ਮੈਂ ਡੰਗਰਾਂ ਕੰਨੀ ਵੀ ਜਾ ਆਈ ਸੀ, ਆਪਣੀ ਚਾਹ ਵੀ ਰਿੱਝਣ ਲੱਗ ਗਈ। ਮੈਂ ਕਿਹਾ ਚੱਲ ਨਾਲ ਦੀ ਨਾਲ ਚਾਹ ਰਿੱਝੀ ਜਾਊਗੀ, ਨਾਲੇ ਆਪਾਂ ਆਪਣਾ ਭਾਂਡੇ ਮਾਂਜ ਲੈਣੇ ਆ। ਤਾਂ ਕਰਕੇ ਬਸ ਹੁਣ ਆਪਾਂ ਨੇ ਭਾਂਡੇ ਕਚੱਲ ਦੇ ਦੀ। ਮੈਂ ਕਿਹਾ ਚੱਲ ਹੁਣ ਆਹ ਨਾ ਵਿਚਾਰੀ ਛੋਟੀ ਜਿਹੀ ਮਾਣੋ ਆ, ਇਹ ਨਾ ਹੁਣ ਗਾਹ ਪਾ ਰਹੀ ਹੈ, ਮੈਨੂੰ ਲੰਘਣ ਨਹੀਂ ਦਿੰਦੀ ਹੈਗੀ ਵੀ ਦੁੱਧ ਪਾਓ, ਹੈ ਨਾ। ਕਈ ਨੇ ਇਹ ਵਿਚਾਰੀਆਂ, ਹੈ ਨਾ, ਬਲੂੰਗੜੇ ਜੇ, ਚੱਲ ਮੈਂ ਇਹਨਾਂ ਨੂੰ ਦੁੱਧ ਪਾ ਦੇਣੀ ਹੁੰਦੀ ਆ। ਹੁਣ ਮਿਆਉ ਮਿਆਉ ਤਾਂ ਹੀ ਕਰਦੀ ਆ। ਹੁਣ ਦੁੱਧ ਲੈ ਕੇ ਆਉਂਗੀ, ਚੱਲ ਲੱਗ ਜੂਗੀ ਪੀਣ ਵਿਚਾਰੀ। ਕਈ ਕੌਲੀਆਂ ਲਾਈਆਂ ਨੇ, ਹੁਣ ਕੱਦੀ ਦੇਖਦੀ ਆ ਵੀ ਕਦ ਆਊਗੀ ਕਦ ਨਹੀਂ, ਮੂਰੇ ਮੂਰੇ ਦੀ ਤੁਰ ਪੈਂਦੀ ਆ ਫਿਰ। ਹਾਂਜੀ, ਆਪਾਂ ਹੁਣ ਨਾ ਉੱਧਰ ਮੈਂ ਕਿਹਾ ਚੱਲ ਡੰਗਰਾਂ ਕੰਨੀ ਜਾਂਦੇ ਹਾਂ ਆਪਾਂ। ਮਤਲਬ ਨਾ ਅੱਜ ਤਾਂ ਨਾ ਜਮੀ ਸਰੀਰ ਬਹੁਤ ਜ਼ਿਆਦਾ ਡਾਊਨ ਸੀ ਵੀ ਚਲੋ ਆਇਆ ਵੀ ਚਲੋ ਹੁਣ ਆਪਣੀ ਚੁੱਲ੍ਹੇ ਪਰ ਦਾਲ ਵੀ ਧਰੀ ਵੀ ਆ, ਉਹਦੇ ਦਾਲ ਰੱਖੀ ਵੀ ਆ ਆਪਣੀ। ਮੈਂ ਕਿਹਾ ਰਿੱਝੀ ਜਾਊਗੀ, ਚੱਲ ਗੋਹੇ ਲਾ ਦੇਣੇ ਆਪਾਂ ਆਉਂਦੇ ਜਾਂਦੇ ਜੀ, ਕਦੇ ਉੱਧਰ ਜਾ ਆਉਂਦੇ ਹਾਂ, ਕਦੇ ਇੱਧਰ ਆ ਜਾਂਦੇ ਹਾਂ। ਤਾਂ ਕਰਕੇ ਆਪਾਂ ਹੁਣ ਉੱਧਰ ਡੰਗਰਾਂ ਦਾ ਕੰਮ ਸਾਰਾ ਨਿਬੇੜ ਆਏ ਸੀ। ਕੱਖ ਕੰਡਾ ਮੈਂ ਪਾਇਆ ਹੀ, ਕੱਖ ਕੰਡਾ ਪਾ ਕੇ ਮੈਂ ਕਿਹਾ ਵੀ ਚੱਲ ਹੁਣ ਆਪਾਂ ਵੀ ਫਿਰ ਧਾਰਾਂ ਵੀ ਚੋ ਲੈਣੇ, ਗੋਹਾ ਗੋਹਾ ਹਟਾਇਆ ਆਏ ਸੀ ਮੈਂ ਉੱਧਰ। ਮੈਂ ਕਿਹਾ ਵੀ ਚੱਲ ਹੁਣ ਐਂ ਕਰਦੇ ਹਾਂ ਵੀ ਆਪਾਂ ਉੱਧਰ ਧਾਰਾਂ ਚੋਣੇ ਆ। ਹੁਣ ਮੈਂ ਤਾਂ ਹੀ ਧਾਰਾਂ ਚੋਣ ਗਈ ਤੀ, ਫੇਰ ਫੇਰ ਕਰ ਦਿੰਦੀਆਂ ਨੇ, ਫੇਰ ਹਟਾਉਣਾ ਪੈਂਦਾ ਤੇ ਉੱਧਰ ਤਾਂ ਡੰਗਰਾਂ ਕਨੀ ਘੜੀ ਘੜੀ ਹਟਾਉਣਾ ਹੀ ਪੈਂਦਾ ਗੋਹਾ। ਹੁਣ ਫੇਰ ਮਾੜਾ ਮੋਟਾ ਹੋਇਆ ਵਾ, ਹੁਣ ਫੇਰ ਹਟਾ ਦਾਂਗੇ। ਹੁਣ ਆਪਾਂ ਧਾਰਾਂ ਚੋਵਾਂਗੇ ਉੱਧਰ। ਹੁਣ ਧਾਰਾਂ ਦਾ ਟਾਈਮ ਹੋਇਆ ਵਾ ਸੀ, ਹੁਣ ਆਪਾਂ ਧਾਰਾਂ ਚੋਵਾਂਗੇ। ਕਿਉਂ ਇੱਕ ਤਾਂ ਗਰਮੀ ਬਹੁਤ ਜ਼ਿਆਦਾ ਹੈ ਨਾ। ਆਪਣੀ ਨਾ ਇਹ ਮਤਲਬ ਗਾਂ ਇਹ ਆਪਣੀ ਨਾ ਉਹ ਹੋਈ ਵੀ ਆ, ਪਹਿਲਾਂ ਸੂਈ ਸੀ ਨਾ ਗਾਂ, ਕਈ ਦਿਨ ਹੋ ਗਏ ਸੂਈ ਨੂੰ ਇਹਨੂੰ ਗਾਂ ਨੂੰ, ਉਹ ਤਾਂ ਕਰਕੇ ਹਜੇ ਮੈਲਾ ਜਿਹਾ ਗੰਦਾ ਜਿਹਾ ਸਿੱਟ ਰਹੀ ਹੈ। ਵੀ ਚਲੋ ਵੀ ਫਿਰ ਵੀ ਐਂ ਆ ਵੀ ਕਈ ਦਿਨ ਸਿੱਟੀ ਜਾਂਦੀਆਂ ਹੁੰਦੀਆਂ ਨੇ ਨਾ ਇਹ, ਪੰਜ ਸੱਤ ਦਿਨ ਤਾਂ ਸਿੱਟਦੀਆਂ ਹੀ ਸਿੱਟਦੀਆਂ ਨੇ। ਚਲੋ ਜਿੰਨਾ ਸਿੱਟਣਗੀਆਂ ਇਹ ਉਨਾ ਹੀ ਮਤਲਬ ਦੁੱਧ ਵੱਧਦਾ ਬਹੁਤ ਵਧੀਆ ਹੈ ਨਾ, ਤੰਦਰੁਸਤ ਹੁੰਦੇ ਨੇ ਨਾ ਤਾਂ ਇਹਦੇ ਨਾਲ ਡੰਗਰ ਹੈ ਨਾ। ਵੀ ਹੌਲੀ ਹੌਲੀ ਇਹ ਫਿਰ ਕਈ ਦਿਨ ਹੋ ਗਏ, ਪੰਜ ਸੱਤ ਦਿਨ ਹੋ ਗਏ ਆਪਣੀ ਇਹ ਗਾਂ ਨੂੰ ਸੂਈ ਨੂੰ, ਤਾਂ ਕਰਕੇ ਫਿਰ ਇਹ ਮੈਲਾ ਜਿਹਾ ਤਾਂ ਫਿਰ ਸਿੱਟੂਗੀ ਉਹ। ਹੁਣ ਮੈਂ ਕਿਹਾ ਚੱਲ ਮਸ਼ੀਨ ਲਾ ਕੇ ਆਪਾਂ ਧਾਰਾਂ ਵੀ ਚੋ ਲਈਏ। ਵੱਛੀ ਨੇ ਵੀ ਗਾਰਤੀ ਵੱਢੀ ਪਈ ਹੈ ਵੀ ਮੈਨੂੰ ਦੁੱਧ ਪਿਲਾਓ। ਛੇ ਕੁ ਵਜੇ ਗਾਹ ਪਾ ਦਿੰਦੀ ਹੈ ਛੋਟੀ ਜਿਹੀ ਵੱਛੀ। ਹੁਣ ਬਸ ਮੈਂ ਹਟਾ ਕੇ ਗੋਹਾ ਆਪਣਾ, ਹੁਣ ਨਾ ਮਸ਼ੀਨ ਲਾ ਲੂੰਗੀ, ਪੈਪ ਲਾ ਲੂੰਗੀ ਇੱਧਰ। ਆਹ ਛੋਟੇ ਛੋਟੀਆਂ ਵਿਚਾਰੀਆਂ ਖੜੀਆਂ ਨੇ, ਇਹ ਵੀ ਦੇਖਦੀਆਂ ਨੇ ਵੀ ਮੈਨੂੰ ਕੱਖ ਕੰਡਾ ਪਾਇਆ ਨਹੀਂ ਹਜੇ। ਮੈਂ ਇਹਨਾਂ ਨੂੰ ਕੱਖ ਕੰਡਾ ਨਹੀਂ ਪਾਇਆ ਹੈਗਾ। ਮੈਂ ਚੱਲ ਹੁਣ ਪਾ ਦੂੰਗੀ ਕੱਖ ਕੰਡਾ। ਅੱਜ ਸਰੀਰ ਡਾਊਨ ਕਰਕੇ ਮੈਂ ਨਹੀਂ ਅੱਗੇ ਪਹਿਲਾਂ ਪਾ ਦਿੰਦੀ ਹੁੰਦੀ ਸੀ ਕੱਖ ਕੰਡਾ, ਹੁਣ ਮੈਂ ਅੱਜ ਪਾਇਆ ਨਹੀਂ ਹੈਗਾ। ਪਹਿਲਾਂ ਮੈਂ ਕਿਹਾ ਵੀ ਮੈਂ ਧਾਰਾਂ ਚੋ ਕੇ ਫਿਰ ਪਾਉਂਗੀ, ਵੀ ਨਾਲ ਜਦ ਤੱਕ ਆਪਣਾ ਸਰੀਰ ਠੀਕ ਹੋ ਜਾਊਗਾ। ਚੱਲ ਹੁਣ ਆਪਾਂ ਕੰਮ ਤਾਂ ਹੁਣ ਕਰਨਾ ਹੀ ਕਰਨਾ। ਚਲੋ ਜੀ, ਹੁਣ ਆਪਾਂ ਲੱਗੇ ਹਾਂ ਹਲੇ ਮਸ਼ੀਨ ਦੀ ਲਾ ਕੇ ਧਾਰਾਂ ਚੋਣ। ਸਰਦਾਰ ਜੀ ਹੁਣ ਕੱਖ ਲੈਣ ਗਏ ਹੋਏ ਨੇ, ਚਾਰ ਲੈਣ ਗਏ ਹੋਏ ਨੇ। ਉਹਨਾਂ ਨੂੰ ਵੀ ਠਾਲਤਾ ਸੀ, ਮੈਂ ਕਿਹਾ ਵੀ ਜਾ ਕੇ ਚਾਰ ਲਿਆਓ ਤੁਸੀਂ। ਉਹ ਵੀ ਹੁਣ ਚਾਰ ਲੈਣ ਗਏ ਵੇ ਨੇ, ਉਹ ਵੀ ਹਨੇਰਾ ਹੋ ਜਾਂਦਾ ਚਾਰ ਲਿਆਉਣੇ ਨੂੰ। ਚਲੋ ਕੋਈ ਗੱਲ ਨਹੀਂ, ਆਏ ਤੇ ਫਿਰ ਨਾਲੇ ਜਿਹੜੇ ਥੋੜ੍ਹੇ ਜਿਹੇ ਪਏ ਨੇ ਕੱਖ ਉਹ ਪਾਏ ਜਾਣਗੇ, ਬਾਕੀ ਜਿਹੜੇ ਰਹਿ ਜਾਣਗੇ ਫਿਰ ਜਦ ਆਉਣਗੇ ਜਦ ਫਿਰ ਪਾ ਦਾਂਗੇ ਆਪਾਂ ਕੱਖ। ਹਾਂਜੀ, ਆਪਾਂ ਇਹ ਗਾਂ ਦੀ ਹੁਣ ਨਾ ਧਾਰ ਚੋਣ ਲੱਗੇ ਵੇ ਆ। ਬੱਚੀ ਨੇ ਨਾ ਗਾਰਤੀ ਵੱਢੀ ਪਈ ਆ, ਕੱਦੀ ਕਰਦੀ ਆ ਵੀ ਮੈਨੂੰ ਦੁੱਧ ਪਿਲਾਓ, ਦੁੱਧ ਪਿਲਾਓ।
ਤਾਂ ਕਰਕੇ ਆਪਾਂ ਹੁਣ ਬਸ ਇਹਨਾਂ ਨੂੰ ਚੋ ਕੇ ਨਾ, ਇਹਨੂੰ ਬਸ ਥੋੜ੍ਹਾ ਚਿਰ ਤੱਕ ਨਾ ਆਪਾਂ ਨਾ ਇਹਨੂੰ ਵਿੱਚ ਨਾ ਇੱਕ ਮੁੱਠੀ ਫੀਡ ਦੀ ਪਾ ਦੇਣੀ ਹੁੰਦੀ, ਇੱਕ ਸੀਸੀ ਪਿਲਾ ਦੇਣੀ ਹੁੰਦੀ ਆ ਭਰ ਕੇ ਇਹਨੂੰ। ਤਿੰਨ ਕਿੱਲੋ ਦੁੱਧ ਪੀ ਲੈਂਦੀ ਆ, ਤਿੰਨ ਚਾਰ ਕਿੱਲੋ ਦੁੱਧ ਪੀਂਦੀ ਹੈ ਇਹ। ਇਹਨੂੰ ਹੁਣ ਨਾ ਚਾਰ ਕਿੱਲੋ ਦੁੱਧ ਪਿਲਾ ਰਹੇ ਹਾਂ ਹੁਣ ਅਸੀਂ। ਇੱਕ ਸੀਸੀ ਉਹਦੇ ਵਿੱਚ ਸਵਾ ਤਿੰਨ ਕਿੱਲੋ ਦੁੱਧ ਪੈ ਜਾਂਦਾ, ਫੇਰ ਕਿੱਲੋ ਫੇਰ ਪਿਲਾ ਦੇਣੀ ਹੁੰਦੀ ਆ।